ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਠੀਕ ਠਾਕ ਹੋ ਨਾ? ਤੁਸੀਂ ਸੋਚਦੇ ਹੋਵੋਗੇ ਵੀ ਇਹ ਕਿੱਧਰ ਚੱਲ ਪਏ ਅੱਜ। ਅੱਜ ਅਸੀਂ ਜਾਂਦੇ ਹਾਂ ਰਤੀਏ ਸ਼ਹਿਰ ਦੇ ਵਿੱਚ, ਤੇ ਰਤੀਏ ਸ਼ਹਿਰ ਦੇ ਵਿੱਚ ਅਸੀਂ ਕੀ ਕਰਨ ਜਾਂਦੇ ਹੈਗੇ? ਇਹ ਮੁੰਡੇ ਦੇ ਕਰਾ ਕੇ ਲਿਆਉਣੇ ਆ ਵਾਲ ਸਮੂਥਿੰਗ। ਕਹਿੰਦਾ ਵਾਲ ਬਹੁਤ ਖਰਾਬ ਹੋਏ ਪਏ ਆ ਤੇ ਆਪਾਂ ਉਹਦੀ ਸਮੂਥਿੰਗ ਕਰਾਉਣੀ ਆ, ਉਹ ਸਮੂਥਿੰਗ ਕਰਾ ਕੇ ਲਿਆਉਣੇ ਆ। ਤੇ ਆਹ ਤੁਸੀਂ ਬਾਜ਼ਾਰ ਦਾ ਨਜ਼ਾਰਾ ਚੈੱਕ ਕਰੋ। ਬਾਜ਼ਾਰ 'ਚ ਰੌਣਕ ਤਾਂ ਕਰਕੇ ਨਹੀਂ ਹੈਗੀ ਕਿਉਂਕਿ ਅਸੀਂ ਸਵੇਰੇ ਸਵੇਰੇ ਗਏ ਸੀਗੇ, ਕਿਉਂਕਿ ਉਦੋਂ ਤਾਂ ਹਜੇ ਸੇਠਾਂ ਨੇ ਦੁਕਾਨ ਖੋਲ੍ਹੀ ਸੀ, ਧੂਫ ਬੱਤੀ ਕਰੀ ਜਾਂਦੇ ਸੀਗੇ। ਤੇ ਅਸੀਂ ਸਵੇਰੇ ਸਵੇਰੇ ਗਏ ਸੀ ਰੋਟੀ ਖਾ ਕੇ, ਤਾਂ ਕਰਕੇ ਹਜੇ ਤੱਕ ਇੰਨੀ ਇੱਥੇ ਭੀੜ ਨਹੀਂ ਸੀਗੀ। ਉਹ ਤੋਂ ਬਾਅਦ ਇੱਥੇ ਬਹੁਤ ਭੀੜ ਹੋ ਜਾਂਦੀ ਹੈ ਦੁਪਹਿਰ 'ਚ, ਗਲੀਆਂ ਭਰ ਜਾਂਦੀਆਂ ਨੇ, ਠੀਕ ਹੈ। ਤੇ ਇਹ ਬੌਣੀ ਦਾ ਟਾਈਮ ਸੀਗਾ, ਇੱਥੇ ਕੋਈ ਟਾਵਾਂ ਟਾਵਾਂ ਗਾਹਕ ਸੀਗਾ। ਤੇ ਹੁਣ ਅੱਗੇ ਜਾ ਕੇ ਤੁਹਾਨੂੰ ਮਿਲਦੇ ਹਾਂ।
ਲੈ ਬਈ, ਆ ਬੈਠਾ ਝੋਟਾ ਕੁਰਸੀ ਤੇ। ਇੱਧਰ ਬੈਠੇ ਆਂ ਆਪਾਂ। ਠੀਕ ਹੈ, ਸਲੂਨ 'ਚ ਪਹੁੰਚ ਗਏ, ਸਲੂਨ ਕਰੋ ਚੈੱਕ। ਠੀਕ ਹੈ, ਉਧਰ ਹੈ ਬੱਬੂ ਮਾਨ, ਉਧਰ ਮੂਸੇ ਵਾਲਾ ਨੇ ਦੋਨਾਂ ਨੂੰ ਰਿਸਪੈਕਟ ਦਿੱਤੀ ਹੈ। ਰਿਸਪੈਕਟ ਦੋਨਾਂ ਨੂੰ ਦੇਣੀ ਚਾਹੀਦੀ ਹੈ। ਊਂ ਲੋਕ ਲੜੀ ਜਾਂਦੇ ਰਹਿੰਦੇ ਨੇ, ਕੋਈ ਫਾਇਦਾ ਨਹੀਂ ਉਹ ਗੱਲਾਂ ਦਾ। ਹੁਣ ਇਹਦੀ ਕਰਾਵਾਂਗੇ ਆਪਾਂ ਸਮੂਥਿੰਗ।
ਲਓ ਬਾਈ, ਮੁੰਡਾ ਬਿਠਾਤਾ ਆਪਾਂ ਕੁਰਸੀ ਤੇ, ਤੇ ਆਪਾਂ ਬੈਠੇ ਹਾਂ ਸੋਫੇ ਤੇ। ਉਹ ਦੇਖੋ ਸ਼ੀਸ਼ੇ ਦੇ ਵਿੱਚ, ਸੈਕਿੰਡ ਸ਼ੀਸ਼ੇ ਦੇ ਵਿੱਚ ਤੁਹਾਨੂੰ ਮੈਂ ਦਿਖ ਰਿਹਾ ਹੋਊਂਗਾ। ਤੇ ਇੱਧਰ ਇਹ ਇਹਦੇ ਕੰਮ ਕਰੀ ਜਾਂਦੇ ਨੇ, ਕਰੀਮਾਂ ਕਰੂਮਾਂ ਲਾਈ ਜਾਂਦੇ ਨੇ, ਠੀਕ ਹੈ। ਤੇ ਆਹ ਦੇਖੋ, ਇਹ ਸੰਗਦਾ ਸੀਗਾ, ਮੈਂ ਕਿਹਾ ਸੰਗਣ ਵਾਲੀ ਕੋਈ ਗੱਲ। ਇਹਦਾ ਜਿਵੇਂ ਫਿਲਮ 'ਚ ਰੋਲ ਜਿਹਾ ਕਰਦੇ ਹੁੰਦੇ ਤੇ ਉਹਦੇ ਪਿੱਛੇ ਵਾਲ ਜਿਹੇ ਨਹੀਂ ਚਿੱਟੇ ਕਰਦੇ ਹੁੰਦੇ, ਤਾਂ ਐਂ ਲੱਗਣ ਲੱਗ ਜਿਵੇਂ ਧੌਲੇ ਆਏ ਹੁੰਦੇ ਨੇ। ਪਰ ਇਹ ਕਰੀਮ ਲਾਈ ਆ ਭਰਾਵਾ, ਇਹ ਹੁਣ ਕਰੀਮ ਇਹਨੇ 20 ਮਿੰਟ ਲਾ ਕੇ ਰੱਖਣੀ ਆ। 20 ਮਿੰਟਾਂ ਤੋਂ ਬਾਅਦ ਇਹਦੇ ਫਿਰ ਵਾਸ਼ ਹੋਣਗੇ ਵਾਲ, ਉਹ ਤੋਂ ਬਾਅਦ ਫਿਰ ਚਿਮਟਾ ਜਿਹਾ ਲੱਗੂਗਾ, ਫਿਰ ਮਤਲਬ ਦੁਬਾਰੇ ਕਰੀਮ ਲੱਗੂਗੀ, ਪਤਾ ਨਹੀਂ ਐਂ ਜੇ ਕੁਛ ਆ। ਬਾਕੀ ਆਪਾਂ ਅੱਗੇ ਦੇਖਦੇ ਹਾਂ। ਇੱਕ ਬਾਈ ਹੋਰ ਆਇਆ ਬੈਠਾ ਗਾ, ਕਹਿੰਦਾ ਮੈਂ ਕਟਿੰਗ ਕਰਾਉਣੀ ਆ ਪਹਿਲਾਂ। ਉਹਨੂੰ ਕਹਿੰਦਾ ਵੀ ਤੂੰ ਸਾਈਡ ਤੇ ਹੋ ਜਾ ਚੋਬਰਾ, ਹੁਣ ਆਪਾਂ ਇਹਦੀ ਕਟਿੰਗ ਕਰਾ। ਕਹਿੰਦਾ ਤੂੰ ਇੰਨੇ ਨੂੰ ਸੁਕਾ ਲਾ ਤੇ 20 ਮਿੰਟ ਕਹਿੰਦਾ ਤੂੰ ਰੈਸਟ ਕਰ। ਇੱਧਰ ਆਪਣੇ ਵਾਲੇ ਗੱਭਰੂ ਦੀ ਲੁੱਕ ਹੀ ਚੇਂਜ ਹੋ ਗਈ, ਇਹ ਤਾਂ ਸੁੱਖਾ ਕਾਹਲੋਂ ਬਣਾਤਾ। ਆਹ ਦੇਖੋ, ਉਸ ਜਿਵੇਂ ਉਹ ਨਹੀਂ ਉਹ ਜੇ ਰੰਧਾਵਾ ਹੁੰਦਾ ਫਿਲਮ 'ਚ ਸੁੱਖਾ ਕਾਹਲੋਂ ਹਨਾ, ਉਵੇਂ ਬਣਾਤਾ ਇਹ ਤਾਂ। ਆਹ ਦੇਖੋ ਤੁਸੀਂ, ਇਹਦਾ ਪਤੰਦਰ ਦੇ ਵਾਲ ਹੀ ਹੋਰ ਹਿਸਾਬ ਦੇ ਹੋ ਗਏ। ਤੇ ਹੁਣ ਇਹ ਤੇ ਦੇਖੋ ਕੀ ਕਰਦੇ ਆ, ਤੇ ਆਪਾਂ ਦੇਖਦੇ ਹਾਂ ਵੀ ਕੀ ਕਰਨਗੇ ਤੇ। ਠੀਕ ਆ, ਦੇਖ ਮੁੰਡਾ ਬੈਠਾ ਤੇ ਆ ਵਾਲ ਇਹਦੇ ਗਿੱਲੇ ਪਏ ਨੇ ਹਜੇ, ਵਾਲ ਪੂੰਝ ਪਾਂਝ ਕੇ ਵਾਸ਼ ਕਰਕੇ ਆਏ ਨੇ। ਤੇ ਚੱਕ ਲਈ ਇਹ ਤੌਲੀਆ ਜਿਹਾ ਚੱਕ ਲਿਆ, ਦੇਖੋ ਹੁਣ ਕੀ ਲਾਊਗਾ। ਲਓ ਬਈ, ਡਰਾਇਰ ਚੱਕ ਲਈ ਪੱਟੂ ਨੇ, ਐਂ ਲੱਗ ਗਿਆ ਖੁਰਕ ਜਿਹੀ ਕਰਨ। ਇਹਨੂੰ ਤਾਂ ਨਜ਼ਾਰਾ ਆਉਂਦਾ ਹੋਊਗਾ ਨਾ। ਹੁਣ ਇਹ ਤੋਂ ਬਾਅਦ ਦੇਖਦੇ ਆ ਕੀ ਲਾਉਂਦਾ ਇਹ। ਲਓ ਬਾਈ, ਚਿਮਟਾ ਜਿਹਾ ਲਾਉਣਾ ਕਰਤਾ ਬਾਈ ਨੇ ਸ਼ੁਰੂ। ਇਹ ਤੋਂ ਬਾਅਦ ਵਾਲ ਜਿਹੇ ਹੋ ਜਾਣਗੇ ਸਿਲਕੀ ਸਿਲਕੀ, ਘੈਂਟ ਜਿਹੇ ਹੋ ਜਾਣਗੇ। ਤੇ ਆਹ ਦੇਖੋ ਤੁਸੀਂ, ਕੱਲੇ ਕੱਲੇ ਵਾਲ ਤੇ ਲੱਗੂ ਇਹ। ਠੀਕ ਹੈ ਜੀ, ਕਰੋ ਚੈੱਕ।
ਤੇ ਆਹ ਦੇਖੋ, ਆਹ ਦੇਖੋ, ਆਹ ਦੇਖੋ, ਇਹਨੂੰ ਚਾਅ ਚੜ੍ਹਿਆ ਪਿਆ ਅੱਜ ਵੀ। ਬਸ ਆਪਾਂ ਸਮੂਥਿੰਗ ਕਰਾ ਕੇ ਲਿਆਵਾਂਗੇ ਅੱਜ, ਤੇ ਵਾਲ ਵੀ ਹੋ ਜਾਣਗੇ ਘੈਂਟ ਘੈਂਟ। ਤੇ ਆਹ ਦੇਖੋ, ਪੂਰੀ ਰੀਝ ਨਾਲ ਲੱਗਿਆ ਪਿਆ ਉਹ ਵੀ। ਹੁਣ ਇਹ ਤੋਂ ਬਾਅਦ ਇੱਕ ਵਾਰੀ ਵਾਲ ਫੇਰ ਵਾਸ਼ ਹੋਣਗੇ, ਉਹ ਤੋਂ ਬਾਅਦ ਫਿਰ ਦੇਖਦੇ ਹਾਂ ਕਿਆ ਬਣਦਾ ਹੈ। ਲਓ ਬਾਈ, ਇਹ ਕੰਮ ਹੋ ਗਿਆ ਸਾਰਾ ਕੰਪਲੀਟ। ਕਰੀਮਾਂ ਕਰੂਮਾਂ ਲੱਗ ਗਈਆਂ, ਸਟ੍ਰੇਟਨਰ ਵੀ ਲੱਗ ਗਿਆ, ਠੀਕ ਹੈ। ਤੇ ਇਹ ਤੋਂ ਬਾਅਦ ਇਹ ਸਾਈਡਾਂ ਤੋਂ ਕਟਿੰਗ ਕਰਵਾਉਂਦਾ ਨਹੀਂ ਗਾ, ਸਾਈਡਾਂ ਤੋਂ ਕਹਿੰਦਾ ਮੈਂ ਵਾਲ ਵੱਡੇ ਹੀ ਰੱਖਣੇ ਨੇ। ਤੇ ਹੁਣ ਆ ਮਗਰ ਥੋੜ੍ਹੀ ਜਿਹੀ ਇਹਦੇ ਵਾਲਾਂ ਦੀ ਸੈਟਿੰਗ ਜਿਹੀ ਕਰੀ ਜਾਂਦਾ। ਤੇ ਇਹ ਤੋਂ ਬਾਅਦ ਹੁਣ ਆਪਾਂ ਹੋ ਜਾਂਗੇ ਫਰੀ, ਠੀਕ ਆ। ਘੱਟੋ ਘੱਟ ਅਸੀਂ ਬੈਠੇ ਇੱਥੇ 2-2.5 ਘੰਟੇ ਬੈਠੇ ਸੀ। 2-2.5 ਘੰਟਿਆਂ ਦੇ ਵਿੱਚ ਵਿੱਚ ਸਾਰਾ ਸਿਸਟਮ ਜਿਹਾ ਹੋਇਆ ਇਹ। ਤੇ ਆਹ ਦੇਖੋ, ਬਸ ਹੁਣ ਇਹ ਤੋਂ ਬਾਅਦ ਫਰੀ ਹੋ। ਵਾਲਾਂ ਦਾ ਚੈੱਕ ਕਰੋ ਤੁਸੀਂ ਵੀ ਵਾਲ ਤੁਹਾਨੂੰ ਪਹਿਲਾਂ ਕਿਵੇਂ ਲੱਗਦੇ ਸੀ ਤੇ ਹੁਣ ਕਿਵੇਂ ਲੱਗਦੇ ਨੇ, ਠੀਕ ਆ। ਬਾਕੀ ਇੱਕ ਦੋ ਦਿਨਾਂ 'ਚ ਇਹਨਾਂ ਦਾ ਹੋਰ ਫਰਕ ਪੈ ਜੂਗਾ। ਇਹ ਤੋਂ ਬਾਅਦ ਇਹ ਬਾਈ ਨੂੰ ਕਹਿੰਦਾ, ਬਾਈ ਯਾਰ ਮੇਰਾ ਰੰਗ ਜਿਹਾ ਬਾਹਲਾ ਕਾਲਾ ਹੋਈ ਜਾਂਦਾ ਦਿਨੋਂ ਦਿਨ, ਕਹਿੰਦਾ ਕੋਈ ਗੋਰੇ ਵਾਲੀ ਕਹਿੰਦਾ ਕਰੀਮ ਜਿਹੀ ਲਾ ਦੇ। ਮੈਂ ਫੇਸ ਵਾਸ਼ ਲਾਤਾ ਤੇ ਫੇਸ ਵਾਸ਼ ਲਾ ਕੇ ਚਮਕ ਜਿਹੀ ਬਣਾਤੀ। ਤੇ ਆਹ ਦੇਖੋ, ਪੂਰਾ ਰਗੜੀ ਜਾਂਦਾ ਇਹਦਾ ਮੂੰਹ, ਠੀਕ ਹੈ। ਕਹਿੰਦਾ ਸਾਰੀ ਕਾਲਸ ਲਾਹ ਦੇ ਅੱਜ, ਕਹਿੰਦਾ ਪੈਸੇ ਚਾਹੇ ਵੱਧ ਹੀ ਲੱਗ ਜਾਣ 100 ਰੁਪਈਆ, ਕਹਿੰਦਾ ਪਰ ਕਾਲਸ ਨਹੀਂ ਰਹਿਣ ਦੇਣੀ। ਐ ਬਣਾਤਾ ਦੇਖੋ ਆ। ਬਾਈ ਵੀ ਚੈੱਕ ਕਰੋ, ਬਾਈ ਦੀ ਵੀ ਰੀਝ ਸੀ, ਕਹਿੰਦਾ ਮੇਰੀ ਵੀਡੀਓ ਪਾ ਦੀਂ, ਤੇ ਵੀਡੀਓ ਆਪਾਂ ਪਾਤੀ। ਸਪੋਰਟ ਸ਼ੇਅਰ ਤੁਸੀਂ ਕਰ ਦਿਓ। ਅੱਜ ਵਾਲਾ ਬਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ, ਠੀਕ ਹੈ ਜੀ। ਧੰਨਵਾਦ, thank you so much, ਤੁਸੀਂ ਐਂਡ ਤੱਕ ਦੇਖਿਆ ਤੇ ਸਪੋਰਟ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਵੱਧ ਤੋਂ ਵੱਧ ਕਮੈਂਟ ਵੀ ਕਰਿਓ।